ਹਰ ਕਰਦਾ ਹੈ ਅੱਛਾ ਐਸਐਫਟੀ ਆਈਜੀ ਡੀਆਈਜੀ ਹਾਂ ਹਰ ਇੱਕ ਬੰਦੇ ਅਫਸਰ ਦਾ ਨੇ ਨਾਮ ਹੈ ਹਾਂ ਇਹਦੇ ਤੇ ਮੇਰੇ ਕੋਲੋਂ ਦੋ ਪਰਚੇ ਹੋਏ ਆ ਹਾਂ ਡੈਫੀਨੇਸ਼ਨ ਦੇ ਦੋ ਪਰਚੇ ਅੱਜ ਇਸੇ ਮੈਂ ਕੋਰਟ 'ਚ ਇਹ ਲੇਡੀ ਦੇ ਬੰਦੇ ਲੈ ਕੇ ਮੇਰੇ ਘਰ ਆਣੇ ਆ ਅੱਛਾ ਠੀਕ ਹੈ ਜੀ ਉਸ ਕੋਰਟ 'ਚ ਇਹਦਾ ਕੋਈ ਕੰਮ ਹੀ ਨਹੀਂ ਉਹ ਤਾਂ ਕਹਿੰਦੀ ਮੈਂ ਇਹਦੇ ਘਰ ਵਾਲੀ ਕਹਿੰਦਾ ਕੰਮ ਕੀ ਆ ਇਸ ਕੋਰਟ 'ਚ ਹਾਂ ਠੀਕ ਹੈ ਜੀ ਡੈਫੀਨੇਸ਼ਨ ਦਾ ਮੈਂ ਪਰਚੇ ਇੱਕ ਇਥੇ ਕਰਨਾ ਆਇਆ ਸੀਗਾ ਇਹ ਲੇਡੀਆਂ ਐੱਸਐੱਸਪੀ ਮੈਡਮ ਦੇ ਜ਼ਿੰਮੇਵਾਰ ਹੋਣਗੇ ਹਾਂ ਜਦ ਕਿ ਇਹਨਾਂ ਦੇ ਖਿਲਾਫ ਦਰਖਾਸਤਾਂ ਬਹੁਤ ਦੇ ਚੁੱਕੇ ਆਂ ਹਾਂ ਆਈਜੀ ਡੀਆਈਐਸ ਦਾ ਨਾਮ ਲੈ ਰਹੀ ਏ ਮੇਰੇ ਕੋਲ ਕਹਿੰਦੀ ਇਹਨਾਂ ਦੇ ਬਿਊ ਫਿਲਮਾਂ ਨੇ ਹਾਂ ਸ਼ਰੇਵਾਂ ਵਾਲੇ ਲੇਡੀਆਂ ਦਾ ਨਾਮ ਲੈ ਰਹੀ ਏ ਕਹਿੰਦੇ ਐੱਸਐੱਸਪੀ ਮੈਨੂੰ ਕੋਈ ਕਾਰਵਾਈ ਨਹੀਂ ਕਰਦੀ ਕੱਲ ਨੂੰ ਸਾਡੀ ਫੈਮਿਲੀ ਜਾਂ ਕਿਸੇ ਨੂੰ ਕੁਝ ਹੁੰਦਾ ਉਹਦੇ ਜ਼ਿੰਮੇਵਾਰ ਗ੍ਰਿਫਤ ਕਰੋਗੀ ਨਹੀਂ ਪਰ ਇਹ ਸਰ ਇਹ ਸਰ ਸੇ ਦੀ ਰਹਿਣ ਵਾਲੀ ਹੈ ਇਹਦੇ 4 ਮੈਰਿਜ ਹੋਏ ਆ 376 ਦੇ 25 ਮੁਕਦਮੇ ਨੇ ਤੇਰੀ ਪਤਨੀ ਇਕੱਲੇ ਸਰਸੇ ਕੋਰਟ ਤੇ ਜਾ ਕੇ ਪੇਸ਼ ਕਰੋ ਵੀਰ ਜੀ ਤਿੰਨ ਮੈਰਜਨ ਦੀ ਮਾਤਾ ਦੇ ਹੋਏ ਆ ਲੋਕਾਂ ਨੂੰ ਬਲੈਕਮੇਲ ਕਰਦੇ ਆ ਉਸ ਤੋਂ ਬਾਅਦ ਪੈਸੇ ਦੀ ਡਿਮਾਂਡ ਕਰਦੇ ਆ 8 ਲੱਖ ਰੁਪਈਆ ਪਹਿਲਾਂ ਲੈ ਚੁੱਕੀ ਆ ਜਿੰਦੇ ਜੇ ਮੈਡਮ ਹਿਨਾ ਗੁਪਤਾ ਨੇ ਦਾ ਸਾਥ ਦਿੱਤਾ ਠੀਕ ਹੈ ਜੀ ਫਰਨੈਲ ਵੀ ਕੇ ਤੇ ਨਾਟਕ ਕਰਕੇ ਝੂਠੇ ਮੁਕਦਮੇ ਬੋਹਦੀਆਂ ਉਸ ਤੋਂ ਬਾਅਦ ਪੈਸੇ ਦੀ ਡਿਮਾਂਡ ਕਰਦੀਆਂ ਸਰਸੇ ਇਹਨਾਂ ਨੇ ਹੁਣ ਮੇਰੇ ਤੇ ਝੂਠਾ ਉਹ 976 ਦਾ ਮੁਕਦਮਾ ਕਰਿਆ ਸੀ ਵੀਰ ਜੀ ਐਸ ਐਚਓ ਉਥੇ ਸੰਦੀਪ ਸਿੰਘ ਉਹਨੂੰ ਵਿੱਦ ਪ੍ਰੂਫ ਦੇ ਕੇ ਆਇਆ ਐ ਇਸ ਲੇਡੀਜ਼ ਦੇ ਜਦ ਕਿ ਉਹਨੇ ਇਹਦੇ ਪਰਚੇ ਚੈੱਕ ਕੀਤੇ 25 ਮੁਕਦਮੇ ਨਿਕਲੇ ਆ ਜੀ ਇਹਦੇ ਤੇ ਜਿਹੜੇ 376 ਦੇ ਲੋਕਾਂ ਤੋਂ 20 ਲੱਖ ਲੈ 30 ਲੱਖ ਲੈ ਸਰਸੇ ਕੋਰਟ 'ਚ ਜਾ ਕੇ ਦੇਖੋ ਉਹ ਤੁਹਾਡੇ ਤੋਂ 15 ਬੰਦਿਆਂ ਦੇ 376 ਦਾ ਇਹਦੇ ਤੇ ਇਹਦੇ ਮਾਤਾ ਉੱਥ ਲੋ ਤੇਰੇ ਤੇਰੇ ਉਹ ਤੇਰੇ ਤੇ ਰੋਕ ਲਾਈ ਹੈ ਮੇਰੀ ਜੀ ਸੁਣੋ ਗੱਲ ਸਾਡੀ ਔਲੀ ਜਿਵੇਂ ਜਾਣ ਪਛਾਣ ਹਾਂ ਲੈਣ ਦੇਣਾ ਹਾਂ ਠੀਕ ਹੈ ਜੀ ਕੋਈ ਮੰਨ ਲਓ ਕਾਰਾਂ ਦੇ ਵਿੱਚ ਜਾਂ ਕੋਈ ਪਲਾਟ ਉਹਦੇ ਵਿੱਚ ਠੀਕ ਹੈ ਜੀ ਸਾਡਾ ਹੋਰ ਕੋਈ ਵਿੱਚ ਲੈਣ ਦੇ ਨਹੀਂ ਇਹ ਲੇਡੀਜ਼ ਨੇ ਉਹਨੂੰ ਵੀ ਹਰਾਸ਼ਮੈਂਟ ਕੀਤਾ ਔਰ ਮੈਨੂੰ ਵੀ ਮੈਂ ਅੱਜ ਇੱਥੇ ਕੇਸ ਕਰਾਉਣ ਆਇਆ ਸੀਗਾ ਕਿਉਂਕਿ ਸੋਸ਼ਲ ਮੀਡੀਆ ਤੁਹਾਡੇ ਜਰੀਏ ਇਹ ਲੇਡੀਜ਼ ਬਹੁਤ ਜ਼ਿਆਦਾ ਮੈਂ ਅੱਜ ਤੱਕ ਮੀਡੀਆ ਦੇ ਸਾਹਮਣੇ ਨਹੀਂ ਆਇਆ ਇਸ ਲੇਡੀ ਦੇ ਤੁਸੀਂ ਸਰਸੇ ਕੋਰਟ ਪਰਚੇ ਚੈੱਕ ਕਰੋ ਕਿੰਨੇ ਆ ਇਹ ਲੇਡੀਜ਼ ਨੇ ਰਿਟਰਨ ਦੇ ਵਿੱਚ ਲਿਖਿਆ ਹੈ ਰਿਟਰਨ ਦੇ ਵਿੱਚ ਉੱਥੇ ਦੇ ਡੀਐਸਪੀ ਸਾਹਿਬ ਨੇ ਵੀ ਇਹਦੇ ਤੇ ਕਾਰਵਾਈ ਕੀਤੀ ਹੋਈ ਹੈ ਇਸ ਲੇਡੀਜ਼ ਨੇ ਪੈਸੇ ਲੈ ਕੇ ਕੰਪਰੋਮਾਈਜ਼ ਕਰਦੀਆਂ ਵੀਰ ਜੀ ਇਹਦੇ ਜੇ ਐਸਐਸਪੀ ਸਾਹਿਬ ਦੇ ਮੈਂ ਬਹੁਤ ਵਾਰੀ ਦਰਖਾਸਤ ਦੇ ਚੁੱਕਿਆ ਤੁਹਾਡੀ ਪਤਨੀ ਹੈ ਇਹ ਕਹਿੰਦੀ ਮਾਦੀ ਪਤਨੀ ਹੈ ਵੀਰ ਜੀ ਪਤਨੀ ਹੈ ਸਾਰੇ ਸ਼ਹਿਰ ਦੀ ਹੈ ਹਾਂ ਇੱਥੇ ਮਨੀਸ਼ ਜੋਸੀ ਹੈ ਟਰੱਕ ਯੂਨੀਅਨ ਦਾ ਹਾਂ ਉਹਨੇ 2.5 ਲੱਖ ਰੁਪਇਆ ਦੇ ਕੇ ਹੁਣ ਛੜਾਂ ਜਾਨ ਛੜਾਈ ਹੈ ਇਹ ਧੰਦਾ ਕਰਦੇ ਨੇ ਵੀਰ ਰੋਡ ਤੇ ਜਿੰਨੇ ਜੇ ਇਨਸਪੈਕਟਰ ਜੱਸੀ ਨੇ ਦਾ ਸਾਥ ਦਿੱਤਾ ਮੇਰੇ ਘਰ ਤੇ ਕਬਜ਼ਾ ਕਰਿਆ ਐਸਐਸਪੀ ਸਾਹਿਬ ਮੈਡਮ ਦੇ ਮੈਂ ਦਰਖਾਸਤ ਦੇ ਕੇ ਘਰ ਖਾਲੀ ਕਰਾਇਆ ਫਿਰ ਚੋਰੀਆਂ ਸਮਾਨ ਚੱਕ ਕੇ ਲੈ ਗਏ 6 ਬੰਦਿਆਂ ਦੇ ਪਰਚਾ ਦਰਜ ਹੋਇਆ ਜਿੰਨੇ ਜੇ 4 ਮਤਲਬ ਇਹ ਜਮਾਨਤ ਕਰਾਈ ਹੈ 2:00 ਸ਼ਾਮ ਤਬਦੀਸ਼ ਹੋਏ ਨਹੀਂ ਅੱਜ ਦੇ ਵਿੱਚ ਕਾਜ ਸੁਣਨ ਆਲਾ ਦੋ ਵਾਈ ਕਿਉਂ ਹੋਈ ਅੱਜ ਅੱਜ ਮੈਂ ਕਿਹਦਾ ਡੈਫੀਨੇਸ਼ਨ ਦਾ ਕੋਰ ਕੇਸ ਕਰਨ ਆਇਆ ਸੀ ਇਹ ਲੇਡੀਜ਼ ਨੇ ਮੌਕਾ ਦੇਖ ਕੇ ਬੰਦੇ ਨਾਲ ਸੀ ਮੇਰੇ ਨਾਲ ਹਥੋਪਾਈ ਕੀਤੀ ਇਹਨਾਂ ਨੇ ਬੰਦੇ ਥੋੜੇ ਦੇ ਇਲਜ਼ਾਮ ਥੋੜੇ ਦੇ ਲਾਏ ਨੇ ਬਹੁਤ ਜ਼ਿਆਦਾ ਜੀ ਮੇਰੀ ਹੁਣ ਚੈਨ ਵੀ ਤੋੜ ਲਈ ਹਾਂ ਠੀਕ ਹੈ ਡੈਫੀਨੇਸ਼ਨ ਦਾ ਮੈਂ ਪਰਚਾ ਕਰਨ ਆਇਆ ਸੀ ਡੀਐਸਪੀ ਸਾਈਬਰ ਕ੍ਰਾਈਮ ਕਰਮਜੀਤ ਸਿੰਘ ਉਹਨਾਂ ਵੱਲੋਂ ਇਹਨਾਂ ਦੇ ਖਿਲਾਫ ਮੈਨੂੰ ਕਹਦੇ ਵੀ ਡੀਡੀਆਰ ਕਟਾ ਕੇ ਸਵਾਰੇ ਡੈਫੀਨੇਸ਼ਨ ਦਾ ਪਰਚਾ ਪਾ ਦੇ ਮੈਂ ਆਪਦਾ ਵਕੀਲ ਸਾਹਿਬ ਲੈ ਕੇ ਗਿਆ ਕੋਰਟ ਦੇ ਵਿੱਚ ਪਹਿਲਾਂ ਵੀ ਇਹਨੇ ਹਥੋ ਬਾਈ ਕੀਤੀ ਆ ਅੱਜ ਫੇਰ ਕੀਤੀ ਆ ਇਹਦੇ ਤੇ ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ ਪ੍ਰਸ਼ਾਸਨ ਇਸ ਲੇਡੀਜ਼ ਦੀ ਬਲੈਕਮੈਲਰ ਦੀ ਸ਼ਰੇਆਮ ਕੋਈ ਥੋੜੇ ਦੇ ਮਾਮਲਾ ਦਾ ਆਪਣੀ ਥੋੜਾ ਮੇਰੇ ਮੇਰੇ ਦੇ ਅਮਨਦੀਪ ਨਾਲ ਕਿੰਨੇ ਟਾਈਮ ਤੁਸੀਂ ਕਾਰ ਰਿਹਾ ਮੇਰੇ ਤੇ ਵੀਰ ਜੀ ਅਮਨਦੀਪ ਦਾ ਮੇਰੇ ਨਾਲ ਕੋਈ ਮੈਟਰ ਨਹੀਂ ਮੈਟਰ ਇਸ ਲੇਡੀਜ਼ ਨਾਲ ਹੈ ਜੋ ਕੀ ਤੁਸੀਂ ਕੋਰਟ ਰਹੇ ਮੇਰੇ ਕੋਲ ਇਹਦੇ ਜਿੰਨੇ ਪ੍ਰੂਫ ਤੁਹਾਨੂੰ ਚਾਹੀਦੇ ਮੈਂ ਦੇ ਦੂੰਗਾ 976 ਦੇ 25 ਮੁਕਦਮੇ ਆ ਬਲੈਕਮੈਲਰ ਲੇਡੀਆਂ ਜਿੰਨੇ ਵਿੱਚ ਮੈਡਮ ਹਿਨਾ ਗੁਪਤਾ ਨੇ ਇਹ ਇਹ ਤੁਹਾਡੇ ਦੀ ਪੂਰੀ ਸਪੋਰਟ ਕੀਤੀ ਥੋੜੇ ਦੇ ਰੋਪ ਲਾਰੇ ਚਿੱਟਾ ਲਿਆ ਉਹ ਕਹਿੰਦੇ ਇੱਕ ਮਿੰਟ ਗੱਡੀ ਇੱਕ ਕਰ ਪ੍ਰੂਫ ਕਰੋ ਇੱਕ ਮਿੰਟ ਮੈਂ ਦੱਸਦਾ ਵੀਰ ਜੀ 3 ਸਾਲ ਮੈਂ ਜਿੰਮ ਹੋ ਗਿਆ ਮੈਨੂੰ ਹਾਂ ਠੀਕ ਹੈ ਜਿੰਮ ਦਾ ਨਾਮ ਦੱਸ ਦੇਣਾ ਤੁਸੀਂ ਮੇਰਾ ਬੈਕਗ੍ਰਾਉਂਡ ਚੋ ਇੱਕ ਮਿੰਟ ਜਿਹੜਾ ਬੰਦਾ ਸਟਰੀਟ ਲੈਡਰ ਲੈਂਦਾ ਇੱਕ ਮਿੰਟ ਕੋਈ ਵੀ ਬੰਦਾ ਸਟਰੀਟ ਲੈਡਰ ਲੈਂਦਾ ਹਾਂ ਉਹਦੇ ਚ ਉਹਦਾ ਡੋਪ ਟੈਸਟ ਪੋਜ਼ਿਟਿਵ ਹੀ ਆਊਗਾ ਵੀਰ ਜੀ ਠੀਕ ਹੈ ਤੁਸੀਂ ਮੇਰੇ ਤੇ ਕੋਈ ਵੀ ਐਨਡੀਪੀ ਇਸ ਦਾ ਪਰਚਾ ਜਾਂ ਉਹਦੇ ਚ ਕੋਈ ਵੀ ਇੱਕ ਵੀ ਚੀਜ਼ ਬਰਾਮਦਗੀ ਵਿਖਾ ਦਿਓ ਤੁਸੀਂ ਜਿੱਥੇ ਕਹੋਗੇ ਮੈਂ ਉੱਥੇ ਨਹੀਂ ਵੀ ਤੁਹਾਨੂੰ ਬੇਜਾਉਂ ਜੇ ਪਰਚੇ ਕਿੰਨੇ ਨੇ ਮੇਰੇ ਤੇ ਕੋਈ ਐਨਡੀਪੀ ਇਸ ਦਾ ਨਰਾਜ ਅਸਲੇ ਵੀ ਰੱਖੇ ਜੀ ਫਿਰ ਪਰਚਾ ਤਾਂ ਦਰਜ ਹੁੰਦਾ ਅੱਛਾ 25 54 59 ਪਰਚਾ ਦਰਜ ਹੁੰਦਾ ਲਿਓ ਕਾਪੀ ਤੇ ਸਾਰੇ ਜੋਸ਼ ਮੇਰੇ ਕੋਲ ਤਾੜੂ ਮੇਰੇ ਕੋਲ ਦਸ ਲਾ ਰਹੀ ਹੈ ਮੇਰੇ ਕੋਲ ਤੁਹਾਨੂੰ ਇਹਦੇ ਪ੍ਰੂਫ ਚਾਹੀਦੇ ਆ 25 ਬੰਦਿਆਂ ਦੇ ਮੈਂ ਤੁਹਾਨੂੰ ਰਿਟਨ ਚ ਪ੍ਰੂਫ ਦਿੰਨਾ ਮੈਂ ਮੈਡਮ ਐਸਐਸਪੀ ਮੈਡਮ ਨੂੰ ਇਹਦਾ ਸਾਰਾ ਰਿਕਾਰਡ ਦਿੱਤਾ ਹੈ ਪਰ ਇਹ ਲੇਡੀਆਂ ਹਰ ਇੱਕ ਨੂੰ ਬਲੈਕਮੇਲ ਕਰਦੀ ਏ ਫਿਰ ਉਹਨਾਂ ਦੇ ਘਰੇ ਜਾਂਦੀ ਏ ਇਸ ਟਾਈਮ ਅਮਨਦੀਪ ਕੌਰ ਦੇ ਬਿਲਕੁਲ ਅੰਗੇਸਟ ਉਹਦੇ ਪਰਿਵਾਰ ਨੂੰ ਵੀ ਪਰੇਸ਼ਾਨ ਕੀਤਾ ਘਰੇ ਜਾ ਕੇ 20 ਲੱਖ ਦੀ ਡਿਮਾਂਡ ਕਰਕੇ ਆਈ ਏ ਇਹ ਇਹ ਲੇਡੀਆਂ ਜਦੋਂ ਪੈਸੇ ਨਹੀਂ ਦਿੱਤੇ ਗਏ ਫਿਰ ਅਮਨਦੀਪ ਦਾ ਪਿੱਛਾ ਕੀਤਾ ਉਹਨੇ ਰਿਟਨ ਚ ਬਹੁਤ ਦਰਖਾਸਤਾਂ ਲਾਈਆਂ ਜਿਹੜਾ ਅੱਜ ਗੱਡੀ 'ਚ ਪਰਸੋ ਚਿੱਟਾ ਮਿਲਿਆ ਤੁਹਾਨੂੰ ਮੈਂ ਰਿਕੁਐਸਟ ਕਰੀ ਸੀ ਉਹ ਇਹਦੀ ਦੇਣਾ ਇਸ ਲੇਡੀਆਂ ਨੇ ਸਾਡਾ ਪਿੱਛਾ ਨਹੀਂ ਛੱਡਿਆ ਇਸ ਦੇ ਬਿਨਾਂ ਤਲਾਕ ਬਿਨਾ ਤਲਾਕ ਤੋਂ ਤਿੰਨ ਮਹੀਨੇ ਮੈਂ ਨਾਲ ਨਹੀਂ ਸੀ ਮੈਂ ਇੱਥੇ ਹੈ ਨਹੀਂ ਸੀ ਵੀਰ ਜੀ ਮੈਂ ਉਹ ਚੀਜ਼ ਤਾਂ ਗਲਤ ਫੜਿਆ ਮੈਂ ਐਸ ਐਚਓ ਸਾਹਿਬ ਸਰਸਾ ਸੀਗਾ ਮੇਰਾ ਰਿਕਾਰਡ ਚੈੱਕ ਕਰਾਇਆ ਜਾਵੇ 15 ਦਿਨਾਂ ਦਾ ਮੈਂ ਸਰਸੇ ਸੀਗਾ ਇਹਨੀਆਂ ਜਿਹੜੇ 376 ਦੀਆਂ ਝੂਠੀਆਂ ਦਰਖਾਸਤਾਂ ਉਹਦੇ ਉੱਥੇ ਪ੍ਰੂਫ ਦੇ ਕੇ ਆਇਆ ਉੱਥੇ ਸ਼ਾਮਲ ਤਫਤੀਸ਼ ਹੋ ਕੇ ਆਇਆ ਜਿੱਥੇ ਮੈਂ ਕਸੂਰवार ਨਹੀਂ ਪਾਇਆ ਗਿਆ ਉੱਥੇ ਵੀ ਐਸ ਐਚਓ ਸਾਹਿਬ ਨੇ ਉਹਦੇ ਖਿਲਾਫ ਲਿਖਿਆ ਇਹ ਲੇਡੀਜ਼ ਹਰ ਇੱਕ ਬੰਦੇ ਨੂੰ ਬਲੈਕਮੇਲ ਕਰਦੀ ਆ। ਤੁਸੀਂ ਕੀ ਜਾਂਦੇ ਵੀ ਕੀ ਕਰਨ ਜਾ ਰਹੇ? ਮੈਂ ਇਹ ਚਾਹਣਾ ਵੀ ਪ੍ਰਸ਼ਾਸਨ ਕੱਲ੍ਹ ਇਸ ਲੇਡੀਜ਼ ਨੇ ਡੀਐਸਪੀ, ਐਸਐਸਪੀ, ਆਈਜੀ ਹਰ ਇੱਕ ਅਫਸਰ ਦਾ ਨਾਮ ਲੈ ਕੇ ਕਹਿੰਦੀ ਜੀ ਉਹਨਾਂ ਦੀਆਂ ਬਲੂ ਫਿਲਮਾਂ ਮੇਰੇ ਕੋਲ। ਹੂੰ। ਉਹਨਾਂ ਦੇ ਰਿਕਾਰਡ ਹੈ ਮੇਰੇ ਕੋਲ। ਮੇਰੇ ਕੋਲ ਪੈਂਡਰਮ ਹੈ। ਮੈਂ ਪੁੱਛਣਾ ਚਾਹਣਾ ਪ੍ਰਸ਼ਾਸਨ ਨੂੰ ਵੀ ਤੁਹਾਡੀ ਨੱਕ ਦੇ ਹੇਠ ਇਹ ਲੇਡੀ ਸ਼ਰਿਆਮ ਪ੍ਰਸ਼ਾਸਨ ਦੇ ਵਿੱਚ ਹਰ ਇੱਕ ਹਰ ਇੱਕ ਮੁਲਾਜ਼ਮ ਦਾ ਨਾਮ ਲੈ ਰਹੀ ਹੈ। ਤੁਸੀਂ ਇਹ ਤੁਸੀਂ ਇਹਨੂੰ ਬਿਠਾ ਕੇ ਇਹਦੇ ਤੇ ਕਾਰਵਾਈ ਕਿਉਂ ਨਹੀਂ ਕਰਦੇ? ਜਦ ਕਿ ਇਹਦੇ ਤੇ ਚੋਰੀ ਦੇ ਪਰਚੇ ਹੋ ਚੁੱਕੇ ਆ। ਡੈਫੀਨੇਸ਼ਨ ਦਾ ਅੱਜ ਮੈਂ ਕੋਰਟ ਦੇ ਮੈਂ ਕੋਰਟ ਦਾ ਸਾਰਾ ਲੈ ਕੇ ਚੱਲ ਰਿਹਾ ਵੀਰ ਜੀ ਮੈਂ ਕੋਈ ਗੁੰਡੇ ਬਦਮਾਸ਼ ਲੈ ਕੇ ਬੰਦੂਕਾ ਲੈ ਕੇ ਨਹੀਂ ਤੁਰਿਆ ਫਿਰਦਾ ਜਿੰਦੇ 'ਚ ਇਹ ਬਿਲਕੁਲ ਪ੍ਰਸ਼ਾਸਨ ਸੁੱਤਾ ਪਿਆ ਐਸਐਸਪੀ ਗਾਂਧੀ ਦੇ ਮੈਂ ਪੇਸ਼ ਹੋ ਗਿਆ ਉਹ ਚਲੋ ਚੱਲ ਗਏ ਉਹ ਐਸਪੀ ਨਰਿੰਦਰ ਸਾਹਿਬ ਦੇ ਮੈਂ ਪੇਸ਼ ਹੋ ਗਿਆ ਉਹਨਾਂ ਨੇ ਵੀ ਮੈਨੂੰ ੱੱਕੇ ਮਾਰ ਕੇ ਮੇਰੇ ਨੂੰ ਮੈਨੂੰ ਅੰਡਰ ਪ੍ਰੈਸ਼ਰ ਕਰਕੇ ਉੱਥੇ ਬਿਠਾਈ ਰੱਖਿਆ ਕੇਸ ਪ੍ਰਸ਼ਾਸਨ ਦੀ ਹੈਲਪ ਲਵਾ ਐਸਐਸਪੀ ਮੈਡਮ ਦੇ ਮੈਂ 5 ਦਫਾ ਪੇਸ਼ ਹੋ ਚੁੱਕਿਆ ਜੀ ਕੋਈ ਐਕਸ਼ਨ ਨਹੀਂ ਤੁਸੀਂ ਮਿਲੋ ਜੀ ਫਲਾਣੇ ਨੂੰ ਮਿਲੋ ਜੀ ਉਹਨਾਂ ਨੂੰ ਮਿਲੋ ਸਦਰ ਥਾਣੇ ਮੈਂ ਅਮਨ ਅਮਨਦੀਪ ਨੂੰ ਕਿੰਨੇ ਟਾਈਮ ਤੋਂ ਜਾਣਦੇ ਹੋ ਤੁਸੀਂ ਸਰ ਅਮਨਦੀਪ ਅਮਨਦੀਪ ਕੌਰ ਨੂੰ ਜਦੋਂ ਇਸ ਲੇਡੀਜ਼ ਨੇ ਟਾਰਗੇਟ ਕੀਤਾ ਕਿੰਨੇ ਟਾਈਮ ਦੀ ਗੱਲ ਹੈ ਕਿੰਨੇ ਸਾਲ ਹੋ ਗਏ ਤਕਰੀਬਨ 3 ਸਾਲ ਪਹਿਲਾਂ ਇਸ ਲੇਡੀਜ਼ ਨੇ 2022 ਤੋਂ ਮਤਲਬ ਜਦੋਂ ਦੇ ਲੱਗੇ ਆ ਔਰ ਇਸ ਲੇਡੀਜ਼ ਨੇ ਇਨਸਪੈਕਟਰ ਜੱਸੀ ਭੇਜੀ ਪੈਸੇ ਦੀ ਡਿਮਾਂਡ ਵਾਸਤੇ ਮੇਰੇ ਕੋਲ 8 ਲੱਖ ਰੁਪਇਆ ਲੈ ਕੇ ਗਏ ਹੋਏ ਤੁਸੀਂ ਇਹਦੇ ਬੱਚਿਆਂ ਨੂੰ ਉਹ ਕਰਦੇ ਹੋ ਬੱਚਿਆਂ ਨੂੰ ਦੇਖੋ ਮੇਰੇ ਇੱਕ ਮਿੰਟ ਬਾਅਦ ਦੱਸਦਾ ਮੈਂ ਦੱਸਦਾ ਮੇਰੇ ਬੱਚੇ ਤੁਹਾਡੇ ਦੀਓ ਐਕਸ ਪਾਰਟੀ ਹੋ ਚੁੱਕੀ ਹੈ ਮੇਰੇ ਤੇ ਨੇ ਖਰਚੇ ਦਾ ਉਹ ਲਾਇਆ ਸੀਗਾ ਜਿੰਦੇ ਵਿੱਚ ਪ੍ਰੂਫ ਨਹੀਂ ਕਰ ਸਕੀ ਇਹਦਾ ਆਲਰੇਡੀ ਬਿੰਦਰ ਸਿੰਘ ਬੰਦੇ ਦੇ ਨਾਲ ਸਰਸੇ ਕੋਰਟ ਦੇ ਵਿੱਚ ਪਰਚੀਆਂ ਕੱਟਣ ਦਾ ਕੰਮ ਕਰਦਾ ਉਹਦੇ ਨਾਲ ਰਲ ਮਿਲ ਕੇ ਅੱਗੇ ਟਾਰਗੇਟ ਕਰਦੇ ਬੰਦਿਆਂ ਨੂੰ ਉਹਨਾਂ ਤੋਂ ਪੈਸੇ ਲੈ ਕੇ ਕੰਪਰੋਮਾਈਜ਼ ਕਰਦੇ ਹੁਣ ਮੇਰੇ ਕੋਲ ਇੱਕ 20 ਲੱਖ ਰੁਪਇਆ ਇੱਕ ਵੱਡੀ ਔਰ ਇੱਕ ਪਲਾਟ ਜਿਹੜਾ ਮੈਂ ਹੁਣ ਕਬਜ਼ੇ ਤੋਂ ਇਹਨਾਂ ਤੋਂ ਛਡਾਇਆ ਮੇਰੇ ਕੋਲ ਸ਼ਰੇਆਮ ਬਲੈਕਮੇਲ ਕਰਕੇ ਧਮਕੀਆਂ ਦੇ ਰਿਹਾ ਵੀ ਅਸੀਂ ਤੇਰਾ ਇਸ ਤੋਂ ਬਾਅਦ ਸੋਸ਼ਲ ਮੀਡੀਆ ਅਕਾਊਂਟ ਤੇ ਚੜਾਵਾਂਗੇ ਜਾਂ ਸਾਨੂੰ ਪੈਸੇ ਦੇ ਦੇ ਠੀਕ ਹੈ ਜੀ ਜਿੰਦੇ ਜ਼ਿੰਮੇਵਾਰ